ਨਿੰਦਿਆ ਨਾਨਕ ਜੀ ਮੈਂ ਹਮ
ਜਾਈ ਚੋਲਿਆ
ਸਭ ਕੁਛ ਤਿਆਗੀ, ਪੱਲੇ ਮੈਂ ਤੈਂ ਲਾਗੀ ਸਾਜਣ, ਪੱਲੇ ਮੈਂ ਤੈਂ ਲਾਗੀ,
ਪੱਲੇ ਮੈਂ ਤੈਂ
ਲਾਗੀ ਸਾਜਣ,
ਪੱਲੇ ਮੈਂ ਤੈਂ ਲਾਗੀ।
ਆਪੇ ਕਾਜ
ਪੱਲੇ ਮੈਂ ਤੈਂ ਲਾਗੀ।
ਆਪੇ ਸਾਥ ਤੁੜਾਵੇ ਪੱਲੇ ਮੈਂ ਤੈਂ ਲਾਗੀ, ਪੱਲੇ ਮੈਂ ਤੈਂ ਲਾਗੀ, ਪੱਲੇ ਮੈਂ ਤੈਂ ਲਾਗੀ ਸਾਜਣ, ਪੱਲੇ ਮੈਂ ਤੈਂ ਲਾਗੀ, ਪੱਲੇ ਮੈਂ ਤੈਂ ਲਾਗੀ ਸਾਜਣ, ਪੱਲੇ ਮੈਂ ਤੈਂ ਲਾਗੀ।
ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਚੌਥਾ। ਹਰ ਪਹਿਲੜੀ ਲਾਭ ਪਰਵਿਰਤੀ, ਕਰਮ ਦੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦੜਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲ ਵਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੇ ਨਾਨਕ ਲਾਵ ਪਹਿਲੇ, ਆਰੰਭ ਕਾਜ ਰਚਾਇਆ।
ਹਰ ਪਹਿਲੜੀ ਲਾਭ ਗੁਰ ਕਰਮ ਦ੍ਰਿੜਾਇ ਅਮਰ ਨਾਮ ਜੀਉ। ਬਾਣੀ ਬ੍ਰਹਮਾ ਵੇਦ ਦ੍ਰਿੜੋ ਧਰਮ ਵਿਜਾਇ ਅਮਰ ਨਾਮ ਜੀਉ। ਧਰਮ ਦ੍ਰਿੜੋ ਹਰ ਨਾਮ ਤੇ ਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਰਾਮ, ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਬੜ ਭਾਗੀ, ਮਨ ਹਰ ਹਰ ਮੀਠਾ ਗਾਇਆ। ਜਨ ਕਹੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ। ਜਨ ਕਹੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ। ਹਰ ਪਹਿਲੀ
ਹਰ ਪਹਿਲੀ ਲਾਭ ਸਤਿਗੁਰ ਕੋ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੇ ਰਾਮ ਹਦੂਰੇ। ਹਰ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਅੰਤਰ ਬਾਹਰ।